ਤੋਂ ਅੱਜ ਆਪਾਂ ਪਹੁੰਚ ਚੁੱਕੇ ਹਾਂ ਮਾਨਸਾ। ਮਾਨਸਾ ਤਿੰਨਕੁਣੀ ਚੌਂਕ ਤੋਂ ਅੱਜ ਆਪਾਂ ਤੁਹਾਨੂੰ ਓਵਰਬ੍ਰਿਜ ਦੀਆਂ ਤਸਵੀਰਾਂ ਦਿਖਾਵਾਂਗੇ, ਕਿਉਂਕਿ ਓਵਰਬ੍ਰਿਜ ਦੇ ਉੱਪਰ ਟ੍ਰੈਫਿਕ ਦਾ ਰਸ਼ ਜਿਹੜਾ ਬਹੁਤ ਜ਼ਿਆਦਾ ਰਹਿੰਦਾ ਹੈਗਾ, ਜਿਹਦੇ ਕਾਰਨ ਓਵਰਬ੍ਰਿਜ ਪਿਛਲੇ ਡੇਢ ਮਹੀਨੇ ਤੋਂ ਟੁੱਟਿਆ ਪਿਆ ਹੈਗਾ, ਕਿਉਂਕਿ ਉਹਦੇ ਵਿੱਚ ਤਰੇੜਾਂ ਆਉਣ ਕਾਰਨ ਉਹ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈਗਾ। ਉਹਦੇ ਵਿੱਚ ਇਸ ਟਾਈਮ 'ਤੇ ਮੋਰੇ ਖੁੱਲ੍ਹ ਚੁੱਕੇ ਨੇ। ਆਉਣ ਵਾਲੇ ਯਾਤਰੀਆਂ ਨੂੰ ਬੇਨਤੀ ਹੈ ਕਿ ਉਹ ਆਪਦਾ ਸਾਵਧਾਨੀ ਨਾਲ ਚੱਲਣ, ਤਾਂ ਕਿ ਉੱਥੇ ਬੈਰੀਕੇਡ ਜਿਹੜੇ ਲੱਗੇ ਹੋਏ ਆ ਉਹਨਾਂ ਨੂੰ ਧਿਆਨ ਦਿੰਦੇ ਹੋਏ ਅੱਗੇ ਵਧਣ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਬ੍ਰਿਜ ਪੂਰੀ ਤਰ੍ਹਾਂ ਹੋ ਚੁੱਕਿਆ, ਜੋ ਕਿ 2012-13 'ਚ ਇਸ ਨੂੰ ਸਟਾਰਟ ਕੀਤਾ ਗਿਆ ਸੀ ਬਣਨ ਤੋਂ ਬਾਅਦ, ਪਰ 12 ਕੁ ਸਾਲਾਂ ਦੇ ਵਿੱਚ ਇਹ ਟੁੱਟ ਢੇਰੀ ਹੋਣ ਦੇ ਵੱਲ ਵੱਧ ਗਿਆ, ਕਿਉਂਕਿ ਇਹ ਕਦੇ ਵੀ ਡਿੱਗ ਸਕਦਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬੱਸਾਂ, ਕਿਉਂਕਿ ਬੱਸਾਂ ਜਦੋਂ ਜਾ ਰਹੀਆਂ ਉਹਨਾਂ ਦੀ ਸਵਾਰੀਆਂ ਵੀ ਹੁੰਦੀਆਂ ਨੇ। ਇਸ ਤਰ੍ਹਾਂ ਹੀ ਵਜਨ ਵਾਲੇ ਘੋੜੇ ਵਗੈਰਾ ਚੱਲ ਆਉਂਦੇ ਨੇ, ਟਰੈਕਟਰ, ਟਰਾਲੀਆਂ, ਆਮ ਲੋਕ ਕਾਰਾਂ ਲੈ ਕੇ ਨਿਕਲਦੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਅਸਲੇ ਦਾ ਜੋ ਹਿੱਸਾ ਟੁੱਟਿਆ ਹੋਇਆ, ਉਹਦੀਆਂ ਤਸਵੀਰਾਂ ਅੱਗੇ ਜਾ ਕੇ, ਅਤੇ ਤੁਸੀਂ ਸਾਰੇ ਧਿਆਨ ਨਾਲ ਦੇਖਿਓ ਕਿਸ ਤਰ੍ਹਾਂ ਮੋਰੇ ਹੋ ਰਿਹਾ। ਸਾਡਾ ਜਿਹੜਾ ਮਾਨਸਾ ਦਾ ਪ੍ਰਸ਼ਾਸਨ ਆ, ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਬਿਲਕੁਲ। ਨਾ ਡੀਸੀ ਨੂੰ, ਨਾ ਏਡੀਸੀ ਨੂੰ, ਨਾ ਐਸਡੀਐਮ ਨੂੰ, ਨਾ ਐਸਐਸਪੀ ਨੂੰ ਇਹਦੇ ਬਾਰੇ ਕੋਈ ਧਿਆਨ ਹੈਗਾ, ਕਿਉਂਕਿ ਰੋਡ ਦਾ ਵੀ ਹਾਲ ਬੁਰੇ ਤਰ੍ਹਾਂ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਮੋਰਾ ਕਿਸ ਤਰ੍ਹਾਂ ਬ੍ਰਿਜ ਦੇ ਵਿੱਚ ਮੋਰਾ ਹੋ ਚੁੱਕਿਆ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਵੀ ਵੱਧ ਸਕਦਾ ਹੈ। ਫਿਲਹਾਲ ਇਹ ਪਹਿਲਾਂ ਦੂਸਰੇ ਪਾਸੋਂ ਟੁੱਟਿਆ ਸੀ, ਹੁਣ ਇੱਕ ਸਾਈਡ ਟੁੱਟ ਚੁੱਕਿਆ ਹੈਗਾ। 12 ਫੁੱਟ ਦੀ ਜ਼ਮੀਨ ਦੇ ਵਿੱਚ ਟੁੱਟਿਆ ਹੈਗਾ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਲੋਕ ਕਿਸ ਤਰ੍ਹਾਂ ਲੰਘ ਰਹੇ ਨੇ ਟੁੱਟੇ ਹੋਏ ਬ੍ਰਿਜ ਉੱਤੋਂ ਦੀ। ਤੁਸੀਂ ਦੇਖ ਸਕਦੇ ਹੋ ਵੀ ਆਉਣ ਵਾਲੇ ਯਾਤਰੀਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਹ ਬ੍ਰਿਜ ਨੂੰ ਪਿਛਲੇ ਡੇਢ ਮਹੀਨੇ ਤੋਂ ਹਜੇ ਤੱਕ ਇਹਦੀ ਕੋਈ ਮੁਰੰਮਤ ਨਹੀਂ ਕੀਤੀ ਗਈ। ਬਾਰਿਸ਼ ਦੇ ਦਿਨ ਨੇ, ਕਦੋਂ ਵੀ ਇਹ ਬ੍ਰਿਜ 'ਤੇ ਕੋਈ ਹਾਦਸਾ ਹੋ ਸਕਦਾ ਹੈ। ਸਾਡਾ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਨਾ ਕੋਈ ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਸਮਝਦਾ ਹੋਇਆ ਤੇ ਧਿਆਨ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨੇ ਹੈਵੀ ਵਹੀਕਲ ਇੱਥੇ ਲੰਘ ਰਹੇ ਨੇ। ਇਸ ਮਾਨਸਾ ਸ਼ਹਿਰ ਦੀਆਂ ਕੁਝ ਤਸਵੀਰਾਂ ਖਾਸ। ਕਦੇ ਤਿੰਨ ਦੇ ਉੱਪਰ ਪਾਣੀ ਭਰ ਜਾਂਦਾ ਹੈ, ਕਦੇ ਬ੍ਰਿਜ ਦਾ ਟੁੱਟਿਆ ਹੋਇਆ ਚਿਹਰਾ ਨਜ਼ਰ ਆ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਸਾਰਾ ਕੁਝ।